ਵੈਟਰਨ ਐਕਟਰ ਜਸਵਿੰਦਰ ਭੱਲਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ, ਉੱਥੇ ਨਾਲ ਦੀ ਫਰਟਰਨਿਟੀ ਜਿਹੜੀ ਕਹਿੰਦੀ ਹੈ ਵੀ ਇਹੋ ਜਿਹਾ ਜਿੰਦਾ ਦਿਲ ਇਨਸਾਨ ਜਾਂ ਇਹੋ ਜਿਹਾ ਐਕਟਰ ਨਹੀਂ ਮਿਲਣਾ। ਫਿਲਹਾਲ ਮੇਰੇ ਨਾਲ ਇੱਕ ਹੋਰ ਉਮਦਾ ਐਕਟਰ ਨੇ, ਗੁਰਪ੍ਰੀਤ ਭੰਗੂ ਮੈਡਮ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਂ ਪਹਿਲਾਂ ਤਾਂ ਤੁਹਾਡਾ ਟੇਕ ਜਿਹੜਾ ਆ, ਇੱਕ ਵੈਟਰਨ ਐਕਟਰ ਜਿਹੜਾ ਆ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉੱਤੇ ਪਹਿਲਾਂ ਤੁਹਾਡੇ ਵਿਚਾਰ ਕੀ ਨੇ, ਮੈਂ ਉਹ ਜਾਣਨਾ ਚਾਹੁੰਦਾ।
ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਇਹ ਨਿਊਜ਼ ਸੁਣੀ, ਮੈਂ ਤਾਂ ਬਹੁਤ ਸ਼ੌਕਡ ਹੋ ਗਈ ਇੱਕਦਮ ਤਾਂ, ਕਿਉਂਕਿ ਐਂ ਲੱਗਦਾ ਸੀਗਾ ਕਿ ਅਜੇ ਤਾਂ ਉਹਨਾਂ ਨੇ ਹਜੇ ਹੋਰ ਵੀ ਬਹੁਤ ਕੁਝ ਕਰਨਾ ਸੀ। ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਤੇ ਇੱਕ ਹਾਸਿਆਂ ਦਾ ਵਣਜਾਰਾ, ਇੱਕ ਜਿਹੜੇ ਐਡਾ ਤਕੜਾ ਕਮੇਡੀਅਨ, ਸਾਡੇ ਲਈ ਬਹੁਤ ਪ੍ਰਾਊਡ ਵਾਲੀ ਗੱਲ ਸੀ। ਠੀਕ ਹੈ, ਇਹ ਜ਼ੋਰ ਨਹੀਂ ਚੱਲਦਾ ਹੁਣ ਆਪਣਾ ਕਿਸੇ ਦਾ ਵੀ। ਜਦੋਂ ਇਹ ਖਬਰ ਸੁਣੀ ਤਾਂ ਮੈਨੂੰ ਇਹ ਲੱਗਿਆ ਕਿ ਇੱਕ ਕਮੇਡੀਅਨ ਯੁੱਗ ਦਾ ਜਿਹੜਾ ਹੈ ਕਲਾ ਦਾ ਇਹ ਜਿਵੇਂ ਅੰਤ ਹੋ ਗਿਆ ਹੁੰਦਾ।
ਜੀ।
ਠੀਕ ਹੈ, ਸਮੇਂ-ਸਮੇਂ ਤੇ ਆਰਟਿਸਟ ਆਉਂਦੇ ਨੇ, ਇਸ ਤੋਂ ਪਹਿਲਾਂ ਵੀ ਬਹੁਤ ਆਏ ਨੇ ਤੇ ਆਉਂਦੇ ਰਹਿਣਗੇ, ਪਰ ਜਿੱਥੇ ਇੱਕ ਐਡੇ ਵਧੀਆ ਕਮੇਡੀਅਨ ਸੀ, ਉੱਥੇ ਨਾਲ ਦੀ ਨਾਲ ਇਹ ਬਹੁਤ ਵਧੀਆ ਇਨਸਾਨ ਸੀ। ਆਪਣੇ ਕੋ ਆਰਟਿਸਟਾਂ ਨੂੰ ਇਹਨਾਂ ਨਾਲ ਲੈ ਕੇ ਚੱਲਣਾ, ਇੰਨੇ ਹੰਬਲ। ਮੈਂ ਕਦੇ ਜਿੰਨਾ ਇਹਨਾਂ ਨਾਲ ਮਿਲੀ ਆ ਨਾ, ਕੰਮ ਕੀਤਾ, ਤਾਂ ਮੈਨੂੰ ਕਦੇ ਐ ਨਹੀਂ ਲੱਗਿਆ ਕਿ ਐਡੇ ਵੱਡੇ ਆਰਟਿਸਟ ਨਾਲ ਅਸੀਂ ਕੰਮ ਕਰ ਰਹੇ ਹਾਂ, ਆਪਦੇ ਨਾਲ ਲੈ ਕੇ ਚੱਲਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਮੈਡਮ, ਅਸੀਂ ਨਾ ਗੱਲ ਕਰ ਰਹੇ ਸੀ ਭੰਗੂ ਮੈਡਮ ਵੀ ਮੈਂ ਜਿੰਨਿਆਂ ਨਾਲ ਵੀ ਹੁਣ ਤੱਕ ਜਿੰਨੇ ਐਕਟਰਸ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਆ ਵੀ ਕਈ ਵਾਰ ਐਕਟਰ ਜਿਹੜਾ ਉਹ ਲਾਲਚ ਆ ਜਾਂਦਾ ਵੀ ਆਹ ਵੀ ਮੇਰੇ ਕਲਾ ਵਿੱਚ ਆਵੇ, ਆਹ ਵੀ ਮੇਰੇ ਕਲਾ ਵਿੱਚ।
ਬਹੁਤ
ਕਹਿੰਦੇ ਇਦਾਂ ਨਹੀਂ ਸੀ ਵੀ ਬੜੇ ਵੰਡ ਕੇ ਤੇ ਕੰਮ ਨਾਲ ਲੈ ਕੇ ਚੱਲਣ ਵਾਲੇ ਸੀ, ਜਿਵੇਂ ਤੁਸੀਂ ਕਹਿ ਰਹੇ ਹੋ।
ਬਿਲਕੁਲ ਆ, ਹਾਂ ਬਿਲਕੁਲ ਹੀ, ਕਿਉਂਕਿ ਮੈਂ ਇੱਕ ਜੀ ਟੀਵੀ ਦਾ ਇੱਕ ਸੀਰੀਅਲ ਕਰ ਰਹੀ ਸੀ ਰਾਤ ਨੂੰ, ਮੈਨੂੰ ਯਾਦ ਹੈ, ਉਹ ਲਗਾਤਾਰ ਬਹੁਤ ਜ਼ਿਆਦਾ ਕੰਮ ਸੀ ਤੇ ਇੰਨੀ ਰਿਸਪੈਕਟ ਦੇਣੀ ਆਪ ਤੋਂ ਜੂਨੀਅਰ ਆਰਟਿਸਟ ਨੂੰ, ਤੇ ਮੈਨੂੰ ਇਹ ਲੱਗਦਾ ਸੀਗਾ ਇਹ ਇਕੱਲਾ ਆਰਟਿਸਟ ਹੀ ਨਹੀਂ, ਇੱਕ ਨੇਕ ਇਨਸਾਨ ਵੀ ਹੈ। ਦੇਖੋ, ਆਰਟਿਸਟ ਹੋਣਾ ਵਧੀਆ ਗੱਲ ਹੈ, ਨਾਲ ਦੀ ਨਾਲ ਇੱਕ ਹੰਬਲ ਪਰਸਨੈਲਿਟੀ ਹੋਣਾ ਇਹ ਉਸ ਤੋਂ ਵੀ ਉੱਚੀ ਗੱਲ ਹੈ। ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਗੁਣ ਸਾਰੇ ਬੰਦਿਆਂ 'ਚ ਨਹੀਂ ਹੋ ਸਕਦਾ। ਅੱਜ ਬਹੁਤ ਮਨ ਉਦਾਸ ਹੈ ਕਿਉਂਕਿ ਉਹਨਾਂ ਦੀ ਐਡੀ ਵੱਡੀ ਉਮਰ ਵੀ ਨਹੀਂ ਸੀ, ਬਹੁਤ ਕੁਛ ਅਜੇ ਉਹਨਾਂ ਨੇ ਕਰਨਾ ਸੀ। ਜਿੱਥੇ ਸਾਨੂੰ ਐਡਾ ਵੱਡਾ ਘਾਟਾ ਪਿਆ, ਬਾਹਰਲੇ ਬੈਠੇ ਮੁਲਕ 'ਚ ਜਿਹੜੇ ਲੋਕ ਹੈ ਉਹਨਾਂ ਉੱਥੇ ਇੰਨੀ ਭੀੜ ਭੜੱਕੇ ਦੀ ਦੁਨੀਆ ਦੇ ਵਿੱਚ ਉਹਨਾਂ ਜਦੋਂ ਉਹ ਇਹੋ ਜਿਹਾ ਹਸਾ ਦਿੰਦੇ ਸੀ ਜਾਂ ਇਹੋ ਜਿਹੀ ਕਾਮੇਡੀ ਫਿਲਮਾਂ ਦਿੰਦੇ ਸੀ, ਤਾਂ ਉੱਥੋਂ ਦੇ ਬੱਚੇ, ਉੱਥੋਂ ਦਾ ਸਾਡੇ ਜਿਹੜੇ ਲੋਕ ਬੈਠੇ ਨੇ, ਉਹ ਵੀ ਉਹਨਾਂ ਨੂੰ ਬਹੁਤ ਸਤਿਕਾਰ ਦਿੰਦੇ ਸੀ। ਸਾਰਿਆਂ ਲਈ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਜੀ। ਅੱਛਾ, ਕੋਈ ਕਿੱਸਾ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੋ ਅੱਜ ਦੇ ਦਿਨ ਵੀ, ਕਿਉਂਕਿ ਫਲੈਸ਼ਬੈਕ 'ਚ ਚਲੇ ਜਾਂਦਾ ਬੰਦਾ, ਮੈਮਰੀਆਂ ਚੇਤੇ ਕਰਦਾ ਆ, ਇਹ ਸੁਭਾਵਿਕ ਹੈ ਸਾਡਾ। ਕੋਈ ਕੋਈ
ਬਸ ਮੈਂ ਇਹੀ ਕਹੂੰਗੀ ਵੀ ਜਿੰਨੇ ਵਾਰੀ ਸੈੱਟ ਤੇ ਮਿਲਦੇ ਸੀ, ਕਈ ਕਈ ਫਿਲਮਾਂ 'ਚ ਕੰਮ ਕੀਤਾ ਹੈ, ਮੈਂ ਸੀਰੀਅਲ ਦੀ ਵੀ ਗੱਲ ਕਰੀ ਹੈ ਤੁਹਾਡੇ ਨਾਲ, ਤੇ ਸੈੱਟ ਦੇ ਉੱਤੇ ਹੱਸਦੇ ਹੀ ਰਹਿਣਾ, ਮੈਨੂੰ ਉਹੀ ਚਿਹਰਾ ਅੱਖਾਂ ਦੇ ਮੂਹਰੇ ਆ ਰਿਹਾ ਹੈ। ਕਦੇ ਉਦਾਸ ਨਹੀਂ ਸੀ ਉਹਨਾਂ ਨੂੰ ਦੇਖਿਆ। ਠੀਕ ਹੈ, ਸ਼ੂਗਰ ਪੇਸ਼ੈਂਟ ਸੀਗੇ, ਹੱਸ ਪੈਣਾ। ਕਹਿੰਦੇ ਇੱਕ ਵਾਰੀ ਮੈਂ ਕਿਹਾ ਤੁਹਾਡੀ ਸਿਹਤ ਕਿਵੇਂ ਹੈ? ਕਹਿੰਦੇ ਲੈ ਅਸੀਂ ਤਾਂ ਜਿਹੜੇ ਮਿੱਠੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਸ਼ੂਗਰ ਹੁੰਦੀ ਹੈ, ਬਹੁਤ ਗਿਣਤੀ ਹੈ ਸਾਡੀ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹ ਤਾਂ ਸਗੋਂ ਬੰਦੇ ਨੂੰ ਪਰਹੇਜ਼ ਕਰਨ ਲਈ ਇਹ ਜਿਹੀ ਬਿਮਾਰੀ ਲੱਗਦੀ ਹੁੰਦੀ ਹੈ। ਮਤਲਬ ਗੱਲ ਨੂੰ ਪੋਜ਼ਿਟਿਵ ਲੈਣਾ, ਹਨਾ, ਇੰਨੀ ਪੋਜ਼ਿਟਿਵਿਟੀ ਸੀ ਉਹਨਾਂ 'ਚ।
ਜੀ।
ਪਰ ਬਸ ਇਹੀ ਦੁੱਖ ਹੈ, ਠੀਕ ਹੈ, ਜਾਣਾ ਸਾਰਿਆਂ ਨੇ, ਅਸੀਂ ਵੀ ਚਲੇ ਜਾਣਾ ਧਰਤੀ ਤੋਂ, ਪਰ ਜਲਦੀ ਚਲੇ ਗਏ। ਇਹ ਸਾਡੇ ਲਈ ਬਹੁਤ ਵੱਡਾ ਘਾਟਾ ਸਾਡੇ ਸਾਰਿਆਂ ਲਈ, ਪਰਿਵਾਰ ਲਈ ਤਾਂ ਘਾਟਾ ਹੈ ਹੀ, ਪਰ ਆਪਣੇ ਸਾਰਿਆਂ ਲਈ ਬਹੁਤ ਵੱਡਾ ਘਾਟਾ ਇਹ।
ਜੀ।
ਪੰਜਾਬ ਲਈ ਦੇਖੋ, ਛਣਕਾਟੇ ਤੋਂ ਲੈ ਕੇ ਹੁਣ ਤੱਕ ਉਹਨਾਂ ਦਾ ਉਹ ਵੀ ਹੁਣ ਤੱਕ ਲੋਕ ਸੁਣਦੇ ਜਾ ਰਹੇ ਨੇ, ਉਹ ਵੀ ਹੁਣ ਤੱਕ ਚੱਲ ਰਿਹਾ।
ਜੀ।
ਤੇ ਇਹ ਨਹੀਂ ਹੈਗਾ ਕਿ ਇੱਕ ਦਿਨ ਦੀ ਕਹਾਣੀ ਹੈ ਇਹ, ਜੁਗਾਂ ਜੁਗਾਂ ਤੱਕ ਇਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ, ਸਾਡੇ ਦਿਲਾਂ 'ਚ ਨੇ ਹਮੇਸ਼ਾ, ਸਤਿਕਾਰ ਹੈ ਉਹਨਾਂ ਪ੍ਰਤੀ।
ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਕੱਢਣ ਲਈ ਮੈਡਮ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।